ਯਾਰ ਕਹਿੰਦੇ ਇੱਕ ਵਾਰ ਕੋਈ ਤੁਹਾਨੂੰ ਬੇਵਕੂਫ ਬਣਾ ਸਕਦਾ ਹੈ, ਜਾਇਜ਼ ਹੈ। ਤੀਜੀ, ਚੌਥੀ, ਪੰਜਵੀਂ, ਛੇਵੀਂ, ਸੱਤਵੀਂ ਵਾਰੀ ਜੇ ਤੁਹਾਨੂੰ ਬੇਵਕੂਫ ਬਣਾਏ ਤੇ ਤੁਸੀਂ ਬੇਵਕੂਫੀ ਬੇਵਕੂਫ ਹੈਗੇ ਹੋ। ਔਰ ਇਸੇ ਕਰਕੇ ਕਿ ਲੋਕ ਨਲਾਇਕ ਬਣਦੇ ਰਹੇ, ਬੇਵਕੂਫ ਬਣਦੇ ਰਹੇ, ਆਪਾਂ ਸਤਾਰਾਂ ਹਜ਼ਾਰ ਤੋਂ ਚਾਰ ਲੱਖ ਦੇ ਕਰਜ਼ਾਈ ਹੋ ਗਏ ਹਾਂ। ਤੇ ਸੰਗਤੋ, ਹੁਣ ਟਾਈਮ ਆ ਗਿਆ, ਜਾਗੋ। ਇਹ ਜਿਹੜੇ ਆਪਣੇ ਆਪ ਤੁਸੀਂ ਵੋਟ ਵੇਚਦੇ ਹੋ ਨਾ, ਇਹਨੂੰ ਬੰਦ ਕਰੋ। ਜਦੋਂ ਵੇਚ ਤੁਸੀਂ ਜਦੋਂ ਵੋਟ ਵੇਚਦੇ ਹੋ, ਇਹਦਾ ਮਤਲਬ ਤੁਸੀਂ ਵਕਾਈ ਮਾਲ ਬਣ ਗਏ ਹੋ। ਵਕਾਊ ਮਾਲ ਦੀ ਕਦੀ ਕੀਮਤ ਨਹੀਂ ਹੁੰਦੀ। ਅੱਜ ਵੀ ਵੇਖੋ, ਜਿੰਨੇ ਵੀ ਗੱਲ ਕਰਨ ਦੇ, ਅਗਰ ਮੁੱਦੇ ਦੀ ਕੋਈ ਨਹੀਂ ਗੱਲ ਕਰਨ ਡਿਆ, ਸਿਰਫ ਇੱਕ ਦੂਜੇ ਨੂੰ ਗਾਲਾਂ ਕੱਢਣ ਡੇ ਨੇ, ਓਏ ਤੂੰ ਕੀ ਕੀਤਾ, ਤੂੰ ਕੀ ਕੀਤਾ। ਅਰੇ ਦੋਨਾਂ ਨੇ ਭੈੜਾ ਕੀਤਾ। ਉਹ ਕਹਿਣ ਦਾ ਮਤਲਬ ਹੁਣ ਅੱਖਾਂ ਖੋਲੋ, ਮੁੱਦਿਆਂ ਨਾਲ ਗੱਲ ਕਰੋ, ਬੰਦੇ ਨੂੰ ਵੋਟ ਦਿਓ। ਔਰ ਜੇ ਬੰਦਾ ਕੋਈ ਵੀ ਪਸੰਦ ਨਹੀਂ, ਉਹਦੇ 'ਚ ਕੋਈ ਕਹਿੰਦਾ ਨੋਟਾ ਹੁੰਦਾ, ਨੋਟਾ ਕਰੋ। ਨੋਟਾ ਦਾ ਮਤਲਬ ਕਿ ਜੇ ਨੋਟਾ ਜ਼ਿਆਦਾ ਹੋ ਜਾਏ, ਵੋਟ ਫਿਰ ਤੋਂ ਹੋਣਗੇ।
ਲੱਗਦਾ ਹੈ ਕਿ ਲੋਕ ਸ਼ਾਇਦ ਨੋਟਾ ਨੂੰ ਇਸ ਲਈ ਨਹੀਂ ਜ਼ਿਆਦਾ ਰਿਸਪੌਂਸ ਦਿੰਦੇ ਹੈਗੇ, ਉਹਨਾਂ ਨੂੰ ਲੱਗਦਾ ਵੀ ਕਾਹਨੂੰ ਵੋਟ ਖਰਾਬ ਕਰਨੀ ਹੈ, ਕਿਸੇ ਨੂੰ ਤਾਂ ਪਾ ਦਈਏ।
ਨਹੀਂ ਨਹੀਂ, ਅਰੇ ਤਾਂ ਨੁਕਸਾਨ ਤੇ ਆਪਣਾ ਕਰ ਰਹੇ ਹੋ ਨਾ ਯਾਰ ਤੁਸੀਂ। ਕਿਸੇ ਨੂੰ ਵੀ ਜਦੋਂ, ਅਰੇ ਪੰਜ ਸਾਲ ਦੀ ਜ਼ਿੰਮੇਵਾਰੀ ਕਿਸੇ ਨੂੰ ਦੇ ਦਿਓਗੇ? ਇੱਕ ਮਹੀਨਾ, ਡੇਢ ਮਹੀਨਾ, ਵੱਧ ਤੋਂ ਵੱਧ ਤਿੰਨ ਮਹੀਨਾ ਇਹ ਤੁਹਾਡੀ ਆਓ ਭਗਤ ਕਰਦੇ ਨੇ, ਚਾਹ ਪਿਆਤੀ, ਚਲੋ ਵਿਸਕੀ, ਜੋ ਵੀ ਡਰਿੰਕਸ ਦੇ ਦਿੱਤੇ, ਦੋ ਰੁਪਏ ਵੀ ਦੇ ਦਿੱਤੇ। ਅਰੇ ਤਾਂ ਮੂਰਖੋ, ਤੁਸੀਂ ਤਿੰਨ ਮਹੀਨਾ ਆਪਣਾ ਇਹਨਾਂ ਤੋਂ ਤੋਂ ਕੁਝ ਲੈ ਕੇ ਆਪਣੇ ਚਾਰ ਸਾਲ ਦਸ ਮਹੀਨੇ ਨੌ ਮਹੀਨੇ ਤੁਸੀਂ ਆਪਣਾ ਇਹਨਾਂ ਨੂੰ ਵੇਚਣ ਡਏ ਹੋ। ਕਹਿਣ ਦਾ ਮਤਲਬ ਤਿੰਨ ਮਹੀਨੇ ਖਾਤਰ ਕਰਾਉਂਦੇ ਹੋ, ਤੇ ਜਦੋਂ ਜਿਹੜਾ ਖਾਤਰ ਕਰਾ ਲੈਂਦਾ, ਫਿਰ ਉਹ ਚਾਰ ਸਾਲ ਨੌ ਮਹੀਨੇ ਦਸ ਮਹੀਨੇ ਛਿੱਤਰ ਖਾਂਦਾ।
ਸਤਿ ਸ਼੍ਰੀ ਅਕਾਲ। ਦੇਸ਼ ਭਰ ਦੇ ਵਿੱਚ ਜੇ ਕਹੀਏ ਲੋਕ ਸਭਾ ਚੋਣਾਂ ਨੂੰ ਲੈ ਕੇ ਆਗਾਜ਼ ਹੋ ਚੁੱਕਿਆ ਹੈ ਤੇ ਉਹਦੇ ਨਾਲ ਹੀ ਗੱਲ ਬਹੁਤ ਮੁੱਦਿਆਂ ਨੂੰ ਲੈ ਕੇ ਆ। ਹਾਲਾਂਕਿ ਪਾਰਟੀਆਂ ਨੇ ਆਪਦਾ ਮੈਨੀਫੈਸਟੋ, ਏਜੰਡੇ ਬਣਾਏ ਨੇ ਵੀ ਅਸੀਂ ਕੀ ਕੁਝ ਕਰਨਾ ਹੈ, ਪਰ ਇਹਨਾਂ ਸਾਰੀਆਂ ਦੇ ਵਿੱਚ ਹੀ ਜੇ ਦੇਖਿਆ ਜਾਵੇ ਹਰ ਵਾਰ ਦੀ ਚੋਣ ਦੇ ਨਾਲ ਹੀ ਇਸ ਵਾਰ ਵੀ ਜਿਵੇਂ ਪਿਛਲੀ ਵਾਰ ਵਾਲੀ ਚੋਣ ਵਾਲਾ ਹੀ ਕੰਮ ਹੈ, ਪਰ ਲੋਕ ਕਿਵੇਂ ਅਵੇਅਰ ਹੋ ਕੇ ਵੋਟ ਦੇਣ, ਇਹ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ। ਬਹੁਤ ਸਾਰੇ ਲੋਕ ਇਸ ਸਮੇਂ ਦੇ ਦੌਰਾਨ ਲੋਕਾਂ ਨੂੰ ਜਾਗਰੂਕ ਵੀ ਕਰਦੇ ਨੇ, ਕੋਸ਼ਿਸ਼ ਹੁੰਦੀ ਹੈ ਵੀ ਚੰਗੇ ਕੈਂਡੀਡੇਟ ਨਿਕਲ ਕੇ ਅੱਗੇ ਆਉਣ। ਪੰਜਾਬ ਦੀ ਜਦੋਂ ਗੱਲ ਕਰਦੇ ਹਾਂ ਤੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਅਸੀਂ ਦੇਖਿਆ ਵੀ ਬਹੁਤ ਵੱਡੇ ਤੌਰ ਤੇ ਲੀਡਰਾਂ ਨੇ ਪਾਰਟੀਆਂ ਬਦਲੀਆਂ, ਤੇ ਨਾਲ ਗੱਲ ਇੱਕ ਇਹ ਵੀ ਆ ਕਿ ਪੰਜਾਬ ਦੇ ਵਿੱਚ ਡੇਰਿਆਂ ਦੀ ਸਿਆਸਤ ਬਹੁਤ ਵੱਡੀ ਹੈਗੀ। ਇਹ ਤਮਾਮ ਗੱਲਾਂ ਨੂੰ ਲੈ ਕੇ ਕੈਪਟਨ ਘੁੰਮਣ ਨੇ ਸਾਡੇ ਨਾਲ, ਉਹਨਾਂ ਨਾਲ ਗੱਲ ਕਰਾਂਗੇ, ਕਿਉਂਕਿ ਜਿਹੜੇ ਲੋਕ ਲਗਾਤਾਰ ਐਜੀਟੇਸ਼ਨਾਂ ਤੋਂ ਲੈ ਕੇ ਜਾਂ ਜੇ ਕਹੀਏ ਕਿ ਅਲੱਗ-ਅਲੱਗ ਮੂਵਮੈਂਟਸ ਦੇ ਨਾਲ ਜੁੜੇ ਰਹਿੰਦੇ ਨੇ, ਤਾਂ ਉਹਨਾਂ ਦੇ ਵਿੱਚੋਂ ਘੁੰਮਣ ਹੋਰੇ ਵੀ ਇੱਕੋ ਨੇ। ਘੁੰਮਣ ਸਾਹਿਬ, ਦੇਖੀਏ ਪਹਿਲਾਂ ਤਾਂ ਜਿਵੇਂ ਲੀਡਰਸ ਪਾਰਟੀਆਂ 'ਚ, ਖੈਰ ਇਹ ਦੇਖਿਆ ਜਾਵੇ ਹਰ ਵਾਰੀ ਚੋਣਾਂ ਦੇ ਸਮੇਂ ਦੇ ਦੌਰਾਨ ਹੁੰਦਾ, ਚੋਣ ਭਾਵੇਂ ਐਮਸੀ ਦੀ ਹੋਵੇ, ਚਾਹੇ ਐਮਐਲਏ, ਚਾਹੇ ਐਮਪੀ ਦੀ, ਇਹਦੇ ਨਾਲ ਜੇ ਦੇਖਿਆ ਜਾਵੇ ਲੋਕਾਂ ਤੇ ਕੋਈ ਬਹੁਤਾ ਫਰਕ ਪੈਂਦਾ ਹੈਗਾ ਇਸ ਚੀਜ਼ ਨੂੰ ਲੈ ਕੇ ਕਿਹੜਾ ਲੀਡਰ ਕਿਹੜੀ ਪਾਰਟੀ ਚੱਲ ਗਿਆ, ਕਿਉਂਕਿ ਲੋਕ ਹੁਣ ਜ਼ਿਆਦਾਤਰ ਤੇ ਲੀਡਰ ਦੇਖ ਕੇ ਵੋਟ ਦਿੰਦੇ ਨੇ।
ਓਕੇ, ਪਹਿਲੀ ਗੱਲ, ਲੋਕਾਂ ਦੇ ਉੱਤੇ ਬਿਲਕੁਲ ਫਰਕ ਨਹੀਂ ਪੈਂਦਾ, ਇਹ ਹਕੀਕਤ ਹੈ। ਜੇ ਜੇ ਫਰਕ ਨਹੀਂ ਪੈਂਦਾ, ਇਸੇ ਕਰਕੇ ਸੱਤਿਆਨਾਸ਼ ਹੋਇਆ ਪਿਆ। ਫਰੋਮ ਤੁਸੀਂ ਜਿਹੜਾ ਤੁਸੀਂ ਪੰਚਾਇਤ ਲੈ ਲਓ, ਜਿਹੜੀ ਮਰਜ਼ੀ ਚੋਣ ਲੈ ਲਓ, ਐਂਡ ਛੋਟੀ ਤੋਂ ਲੈ ਕੇ ਵੱਡੀ ਕਰਦੇ ਹਾਂ ਆਪਾਂ, ਸਟੇਟ ਲੈਵਲ ਲੈ ਲਿਓ, ਕੰਟਰੀ ਲੈਵਲ ਤੇ, ਲੋਕਾਂ ਦੇ ਫਰਕ ਨਹੀਂ ਪੈਂਦਾ। ਇਸੇ ਕਰਕੇ ਆਪਾਂ ਇਸ ਹਾਲ 'ਚ ਹੈ। ਇਸੇ ਕਰਕੇ ਜਿੱਥੇ ਆਪਾਂ ਜਿਹਨੂੰ ਕਹੀਦਾ ਸਾਰਾ ਹਾਲਾਤ ਇੱਕ ਤਰ੍ਹਾਂ ਦਾ, ਤੁਸੀਂ ਬੰਦੇ ਲੈ ਲਓ ਬਿਮਾਰ ਨੇ, ਸਟੇਟ ਲੈ ਲਓ ਬਿਮਾਰ ਹੈ, ਸਟੇਟ ਦਾ ਬਿਮਾਰ ਮਤਲਬ ਕਿ ਇਕਨੋਮਿਕਲੀ ਬੇਕਾਰ, ਲਾਅ ਐਂਡ ਆਰਡਰ ਬਿਮਾਰ, ਐਂਡ ਹਰ ਪਾਸਿਓਂ ਇਸ ਦੇਸ਼ ਦਾ ਵੀ ਇਹੀ ਹਾਲ ਹੈ। ਲੋਕਾਂ ਹੁਣ ਟਾਈਮ ਹੈ ਕਿ ਲੋਕਾਂ ਤੇ ਫਰਕ ਪੈਣਾ ਚਾਹੀਦਾ ਹੈ ਯਾਰ। ਕਹਿੰਦੇ ਇੱਕ ਵਾਰ ਕੋਈ ਤੁਹਾਨੂੰ ਬੇਵਕੂਫ ਬਣਾ ਸਕਦਾ ਹੈ, ਜਾਇਜ਼ ਹੈ। ਦੂਜੀ ਵਾਰੀ ਵੀ ਬਣ ਜਾਓ, ਚਲੋ ਭੋਲਾ ਪਾਣੇ। ਤੀਜੀ, ਚੌਥੀ, ਪੰਜਵੀਂ, ਛੇਵੀਂ, ਸੱਤਵੀਂ ਵਾਰੀ 'ਚ ਤੁਹਾਨੂੰ ਬੇਵਕੂਫ ਬਣਾਏ ਤੇ ਤੁਸੀਂ ਬੇਵਕੂਫੀ ਬੇਵਕੂਫ ਹੈਗੇ ਹੋ। ਐਂਡ ਟਾਈਮ ਆ ਗਿਆ ਹੁਣ ਇਹ ਤੋਂ ਜਾਗੋ ਹੈ। ਹਰ ਵਾਰੀ ਇਹੀ ਗੱਲਾਂ ਹੁੰਦੀਆਂ ਨੇ। ਆਪਾਂ ਨਾ ਥੋੜ੍ਹਾ ਜਿਹਾ ਪਿੱਛੇ ਲੈ ਕੇ ਚੱਲਦੇ ਹਾਂ ਆਪਾਂ। ਚਲੋ ਅੱਤਵਾਦ ਦੇ ਦੌਰਾਨ ਜੋ ਅਸੀਂ ਹੋਇਆ, ਇੱਕ ਮਿੰਟ ਉਹਨੂੰ ਭੁੱਲ ਜਾਂਦੇ ਹਾਂ। ਅੱਤਵਾਦ ਤੋਂ ਬਾਅਦ ਪਹਿਲੀ ਵਾਰੀ ਜਿੱਥੇ ਸਰਕਾਰ ਆਈ ਇਕਾਨਵੇਂ, ਉੱਨੀ ਸੌ ਸਤਾਨਵੇਂ ਦੇ ਵਿੱਚ, ਹੈ ਨਾ, ਜਿਹੜੀ ਸਰਕਾਰ ਪੰਜ ਸਾਲ ਚੱਲੀ ਸੀ ਐਂਡ ਵਿਦ ਮੈਜੋਰਿਟੀ, ਉਦੋਂ ਆਪਣੇ ਉੱਤੇ ਪੰਜਾਬ ਦੇ ਉੱਤੇ ਆਪਣਾ ਕੀ ਲੋਨ ਜਾਂ ਡੈਟ ਸੀ ਸਤਾਰਾਂ ਹਜ਼ਾਰ ਕਰੋੜ, ਸਿਰਫ ਸਤਾਰਾਂ ਹਜ਼ਾਰ ਕਰੋੜ। ਅੱਜ ਕਿੰਨੀ ਹੈ? ਅੱਜ ਆਪਣਾ ਪ੍ਰੈਕਟੀਕਲੀ ਚਾਰ ਲੱਖ ਕਰੋੜ ਤੇ ਆ ਗਏ ਹਾਂ। ਇਹਦਾ ਮਤਲਬ ਕੀ ਕਿ ਆਪਾਂ ਲੋਕੀ ਬੇਵਕੂਫ ਸੀ, ਵਿਕਦੇ ਰਹੇ, ਵੋਟ ਵੇਚਦੇ ਰਹੇ ਐਂਡ ਇਹ ਇਸ ਚੱਲਦੇ ਰਹੇ। ਔਰ ਇਸੇ ਕਰਕੇ ਕਿ ਲੋਕ ਨਲਾਇਕ ਬਣਦੇ ਰਹੇ, ਬੇਵਕੂਫ ਬਣਦੇ ਰਹੇ, ਆਪਾਂ ਸਤਾਰਾਂ ਹਜ਼ਾਰ ਤੋਂ ਚਾਰ ਲੱਖ ਦੇ ਕਰਜ਼ਾਈ ਹੋ ਗਏ ਹਾਂ। ਚਾਰ ਲੱਖ ਤੱਕ ਸਟੇਟ ਦੀ ਇਨਕਮ ਕੀ ਹੈ? ਜੇ ਕੰਪੇਅਰ ਕਰੋ ਤਾਂ ਚੁਆਨੀ ਦੀ ਨਹੀਂ। ਤਾਂ ਹੀ ਤੇ ਇਸੇ ਕਰਕੇ ਨਾ ਖਰਚਾ ਘੱਟ ਤੇ ਉਹ ਲੋਨ ਦੇ ਉੱਤੇ ਲੋਨ ਲੈ ਕੇ ਤੁਸੀਂ ਗੁਜ਼ਾਰੇ ਕਰਨ ਰਹੇ ਹੋ। ਤੇ ਸੰਗਤੋ, ਹੁਣ ਟਾਈਮ ਆ ਗਿਆ, ਜਾਗੋ। ਇਹ ਜਿਹੜੇ ਆਪਣੇ ਆਪ ਤੁਸੀਂ ਵੋਟ ਵੇਚਦੇ ਹੋ ਨਾ, ਇਹਨੂੰ ਬੰਦ ਕਰੋ। ਜਦੋਂ ਵੇਚ ਤੁਸੀਂ ਜਦੋਂ ਵੋਟ ਵੇਚਦੇ ਹੋ, ਇਹਦਾ ਮਤਲਬ ਤੁਸੀਂ ਵਿਕਾਈ ਮਾਲ ਬਣ ਗਏ ਹੋ। ਵਿਕਾਊ ਵਿਕਾਊ ਮਾਲ ਦੀ ਕਦੀ ਕੀਮਤ ਨਹੀਂ ਹੁੰਦੀ, ਠੀਕ ਹੈ।
ਪਰ ਇਹਦੇ ਵਿੱਚ ਜਿਵੇਂ ਹੁਣ ਜਦੋਂ ਜੇ ਕਹੀਏ ਜਿਵੇਂ ਰਵਨੀਤ ਬਿੱਟੂ ਚੱਲ ਗਏ, ਰਿੰਕੂ ਦੀ ਗੱਲ ਹੋਵੇ, ਸ਼ੀਤਲ ਅੰਗੁਰਾਲ ਦੀ ਗੱਲ ਹੋਵੇ, ਜੇ ਕਿਹਾ ਜਾਵੇ ਮਲੂਕਾ ਹੋਣਾ ਦੀ ਗੱਲ ਕਰੀਏ,
ਨਹੀਂ ਆਪਣਾ ਪਟਿਆਲਾ ਆਪਣਾ ਮਹਾਰਾਣੀ, ਅਰੇ ਗੱਲ ਸੁਣੋ, ਹਰ ਪੰਜਾਬੀਓ ਇੱਕ ਇੱਕ ਨੂੰ ਮੈਸੇਜ ਹੈ, ਜਿਹੜੇ ਇਹ ਦਲ ਬਦਲੂ ਆਪਾਂ ਨਾਂ ਲੈਨੇ, ਇਹ ਜੇ ਤੁਸੀਂ ਪੰਜਾਬ ਨੂੰ ਪਿਆਰ ਕਰਦੇ ਹੋ, ਜੇ ਨਹੀਂ ਕਰਦੇ, ਜੇ ਤੁਸੀਂ ਪਰਿਵਾਰ ਨੂੰ ਪਿਆਰ ਕਰਦੇ ਹੋ, ਜੇ ਆਪਣੇ ਆਪ ਨੂੰ ਪਿਆਰ ਕਰਦੇ ਹੋ, ਜੇ ਬੱਚਿਆਂ ਨੂੰ ਪਿਆਰ ਕਰਦੇ, ਧਰਮ ਨੂੰ ਪਿਆਰ, ਕਿਸੇ ਨੂੰ ਵੀ ਇੱਕ ਨੂੰ ਵੀ ਪਿਆਰ ਕਰਦੇ ਹੋ, ਇਹ ਜਿਨ੍ਹਾਂ ਦੇ ਨਾਂ ਲਏ ਨੇ ਸਟਾਰਟਿੰਗ ਫਰੋਮ ਆਪਣਾ ਬਿੱਟੂ, ਚਲੋ ਮੈਂ ਨਾਂ ਨਹੀਂ ਮੈਨੂੰ ਆਉਂਦਾ ਧਿਆਨ ਚ ਆ ਰਹੇ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣੀਆਂ ਚਾਹੀਦੀਆਂ ਨੇ। ਇਹ ਤਾਂ ਲੈਸਨ ਬਣੇਗਾ। ਇਹ ਤੁਹਾਡੇ ਸਾਹਮਣੇ ਸਾਫ਼ ਆਪਣਾ ਕਲੀਅਰ ਹੈ ਲਾਈਕ ਡੇ ਲਾਈਟ। ਇਹ ਸਿਰਫ ਆਪਣੇ ਮਤਲਬ ਦਾ ਮਤਲਬ ਰੱਖਦੇ ਨੇ, ਤੁਹਾਡੀ ਸੁੱਖ ਖੈਰਤ ਦੇ ਨਾਲ ਦਾ ਕੋਈ ਲੈਣਾ ਦੇਣਾ ਨਹੀਂ।
ਪਰ ਗੱਲ ਇਹ ਹੈ ਘੁੰਮਣ ਸਾਹਿਬ, ਹੋ ਸਕਦਾ ਕਈ ਵਾਰੀ ਪਾਰਟੀਆਂ ਦੀ ਅਗਲੇ ਨੂੰ ਆਈਡੀਓਲੋਜੀ ਠੀਕ ਨਹੀਂ ਲੱਗਦੀ, ਜਾਂ ਕਹੀਏ ਕਿ ਕਈਆਂ ਨੂੰ ਲੱਗਦਾ ਵੀ ਟਾਈਮ ਟੂ ਟਾਈਮ ਆਈਡੀਓਲੋਜੀ ਹੈ ਜਿਹੜੀ ਉਹ ਬਦਲਦੀ ਗਈ ਜਾਂ ਉਹਨਾਂ ਦੀ ਮਾੜੀ ਹੋ ਗਈ, ਫਿਰ ਨਹੀਂ ਲੱਗਦਾ ਲੀਡਰ ਨੂੰ ਚੇਂਜ ਕਰ ਲੈਣਾ ਚਾਹੀਦਾ?
ਆਈਡੀਓਲੋਜੀ ਕਿਵੇਂ ਬਦਲਦੀ? ਆਈਡੀਓਲੋਜੀ ਤਾਂ ਮਾੜੀ ਹੋ ਹੀ ਨਹੀਂ ਸਕਦੀ। ਇੱਕ ਵਾਰੀ ਜਦੋਂ ਤੁਸੀਂ ਆਈਡੀਓਲੋਜੀ ਬਣਾ ਲਈ, ਆਈਡੀਓਲੋਜੀ ਦਾ ਮਤਲਬ ਕੀ ਹੁੰਦਾ ਇਹ ਭਾਈ ਇਹ ਮੇਰੇ ਵਿਚਾਰ ਨੇ, ਠੀਕ ਹੈ, ਆਪਾਂ ਵਿਚਾਰ ਰਲਦੇ ਨਹੀਂ, ਗੱਲ ਵੱਖਰੀ ਹੈ। ਜੇ ਇਹ ਕਦੀ ਨਹੀਂ ਹੋ ਸਕਦਾ ਕਿ ਮੇਰੇ ਵਿਚਾਰ ਕਰਨੇ ਤੁਹਾਡੇ ਵਿਚਾਰ ਕਰਨੇ, ਐਕਸੈਪਟ ਜਿਹੜਾ ਹੁਣ ਆਪਾਂ ਸੈਂਟਰ ਦੀ ਗੱਲ ਅਜੇ ਨਹੀਂ ਕਰਦੇ, ਠੀਕ ਹੈ। ਆਪਾਂ ਇਹ ਕਿਉਂਕਿ ਐਤਕੀ ਦਸ ਸਾਲਾਂ ਦੀ ਕਰਦੇ, ਉਸ ਤੋਂ ਪਹਿਲਾਂ ਤਾਂ ਇਹੀ ਸਰਕਾਰਾਂ ਹੁੰਦੀਆਂ ਸੀ। ਯਾਰ ਸਰਕਾਰ ਦਾ ਕੰਮ ਕੀ ਹੈ? ਆਪਣਾ ਕੀ ਕਹਿੰਦਾ, ਪੜ੍ਹਾਈ ਲਿਖਾਈ ਕਮਾਈ ਬੇਸਿਕ ਕਰਨ, ਇਹੀ ਤਾਂ ਕੰਮ ਨੇ ਸਰਕਾਰਾਂ ਦੇ, ਠੀਕ ਹੈ। ਕਰਨ ਦਾ ਤਰੀਕਾ ਵੱਖਰਾ ਹੋ ਸਕਦਾ, ਪਰ ਇੱਥੇ ਤੇ ਲੁੱਟ ਪਈ ਚਾਰੋਂ ਪਾਸੇ। ਤੇ ਜੇ ਹੁਣ ਨਹੀਂ ਸੁਧਰਾਂਗੇ ਤਾਂ ਕਦੋਂ? ਮੈਂ ਇੱਕ ਐਗਜ਼ਾਮਪਲ ਦੇਣਾ ਵਾ।
ਪੰਜ ਸਾਲਾਂ ਬਾਅਦ ਆਪਣੇ ਆਉਂਦੇ ਨੇ ਇਲੈਕਸ਼ਨ, ਠੀਕ ਹੈ। ਅਖੀਰਲੇ ਇੱਕ ਸਾਲ ਦੇ ਵਿੱਚ, ਅ- ਅਖੀਰਲੇ ਇੱਕ ਮਹੀਨੇ ਦੇ ਵਿੱਚ ਇਹ ਪਾਰਟੀਆਂ ਤੁਹਾਡੇ ਦਰਵਾਜ਼ੇ ਤੇ ਆਉਂਦੀਆਂ, ਜਿਹੜੀਆਂ ਤੁਹਾਡਾ ਕਦੀ ਨਾਂ ਨਹੀਂ ਚੁੱਕਦੀਆਂ, ਤੁਹਾਡਾ ਫੋਨ ਨਹੀਂ ਚੁੱਕਦੀਆਂ। ਤੁਸੀਂ ਦਰ- ਘਰ ਬੈਠੇ ਹੁੰਦੇ ਨੇ, ਕੱਲ੍ਹ ਸਾਹਿਬ ਹੈ ਨਹੀਂ, ਤੁਸੀਂ ਗੇੜੇ ਮਾਰਦੇ ਹੋ ਪੰਜਾਬ ਦੇ ਕੋਨੇ-ਕੋਨੇ 'ਚ, ਚੰਡੀਗੜ੍ਹ ਆ ਕੇ ਤੁਹਾਨੂੰ ਕੋਈ ਮਿਲਦਾ ਨਹੀਂ। ਸੋ ਚਾਰ ਸਾਲ ਗਿਆਰਾਂ ਦੇ ਖੱਜਲ ਖੁਆਰ, ਇੱਕ ਮਹੀਨਾ, ਡੇਢ ਮਹੀਨਾ, ਵੱਧ ਤੋਂ ਵੱਧ ਤਿੰਨ ਮਹੀਨਾ ਇਹ ਤੁਹਾਡੀ ਆਓ ਭਗਤ ਕਰਦੇ ਨੇ, ਚਾਹ ਪਿਆਤੀ, ਵੀ- ਵੀ ਚਲੋ ਵਿਸਕੀ ਜੋ ਵੀ ਡਰਿੰਕਸ ਦੇ ਦਿੱਤੇ, ਦੋ ਰੁਪਏ ਵੀ ਦੇ ਦਿੱਤੇ, ਹਾਰ ਨਾਲ ਜਿੱਤਾ ਹੋਏ।
ਚਾਹੇ ਹਾਰਨ ਵਾਲਾ ਹੋਵੇ ਚਾਹੇ ਜਿੱਤਣ ਵਾਲਾ ਹੋਵੇ।
ਤਾਂ ਕਹਿਣ ਦਾ ਮਤਲਬ ਕਿ ਤੁਹਾਡੇ ਤਿੰਨ ਮਹੀਨੇ ਦੇ ਤੁਹਾਡੇ ਤੇ ਕਿੰਨਾ ਕੁ ਖਰਚਾ ਕਰਦੇ ਹੋਣਗੇ ਇੱਕ ਬੰਦੇ ਤੇ? ਮੈਂ ਕਿਹਾ ਦਸ ਹਜ਼ਾਰ ਤੋਂ ਜ਼ਿਆਦਾ ਤਾਂ ਕਰ ਨਹੀਂ ਸਕਦੇ। ਤਿੰਨ ਮਹੀਨੇ ਤੁਹਾਡੇ ਤੇ ਦਸ ਹਜ਼ਾਰ ਤੇ, ਮੋਟੀ ਮੋਟੀ ਗੱਲ ਕਰ ਰਿਹਾ, ਤੀਹ ਹਜ਼ਾਰ ਤੁਹਾਡੇ ਤੇ ਖਰਚਿਆ। ਅਰੇ ਤੇ ਮੂਰਖੋ, ਤੁਸੀਂ ਤਿੰਨ ਮਹੀਨਾ ਆਪਣਾ ਇਹਨਾਂ ਤੋਂ ਤੋਂ ਕੁਝ ਲੈ ਕੇ ਆਪਣੇ ਚਾਰ ਸਾਲ ਦਸ ਮਹੀਨੇ ਨੌ ਮਹੀਨੇ ਤੁਸੀਂ ਆਪਣਾ ਇਹਨਾਂ ਨੂੰ ਵੇਚਣ ਡਏ ਹੋ। ਕਹਿਣ ਦਾ ਮਤਲਬ ਤਿੰਨ ਮਹੀਨੇ ਖਾਤਰ ਕਰਾਉਂਦੇ ਹੋ ਤੇ ਜਦੋਂ ਜਿਹੜਾ ਖਾਤਰ ਕਰਾ ਲੈਂਦਾ, ਫਿਰ ਉਹ ਚਾਰ ਸਾਲ ਨੌ ਮਹੀਨੇ ਦਸ ਮਹੀਨੇ ਛਿੱਤਰ ਖਾਂਦਾ ਹੈ। ਤੇ ਬ੍ਰਦਰ, ਸਟਾਪ it, ਇਹਨੂੰ ਬੰਦ ਕਰੋ। ਉਹਨੇ ਆਪਣੇ ਆਪਣੇ ਸੰਭਾਲੋ। ਨਾਲੇ ਹੁਣ ਤੇ ਜਾਗਰਤਾ ਆ ਗਈ ਹੈ ਯਾਰ, ਤੁਹਾਨੂੰ ਤੁਹਾਡੇ ਹੱਕ ਪਤਾ ਨੇ। ਸੰਵਿਧਾਨ ਸਾਹਮਣੇ ਗਲੀ ਗਲੀ ਹੁਣੇ ਸੇ ਆਪਣਾ ਬਾਬਾ ਜੀ ਦਾ ਆਪਣਾ ਜਯੰਤੀ ਮਨਾਈਏ, ਉਹਨਾਂ ਨੇ ਆਪਣੇ ਤੁਹਾਡੇ ਹੱਕ ਦੱਸੇ ਨੇ। ਇਹ ਹੱਕਾਂ ਤੇ ਲੜੋ ਨਾ, ਤੁਹਾਨੂੰ ਪਤਾ ਹੋਣਾ ਚਾਹੀਦਾ। ਫਿਰ ਬਾਅਦ ਅਰੇ ਜੇ ਜ਼ਿਆਦਾ ਨਹੀਂ ਵੀ ਪਤਾ, ਤੁਹਾਡੀ ਇੱਕੋ ਡਿਮਾਂਡ ਹੋਣੀ ਚਾਹੀਦੀ ਵੀ ਮੈਨੂੰ ਚ ਬੱਚੇ ਨੂੰ ਚਾਹੀਦੀ ਹੈ ਆਪਣਾ ਪੜ੍ਹਾਈ, ਜਵਾਨ ਨੂੰ ਚਾਹੀਦੀ ਹੈ ਕਮਾਈ, ਬਜ਼ੁਰਗ ਨੂੰ ਚਾਹੀਦੀ ਦਵਾਈ, ਉਹਦੇ ਨਾਲ ਸੜਕਾਂ ਸੁ- ਇਹ ਤੇ ਕੰਮ ਨਹੀਂ ਹੋ ਰਿਹਾ ਹੈ ਕੀ ਇਹ ਕਰਕੇ ਉਹ ਵੀ ਨਹੀਂ ਕਰਦੇ।
ਪਰ ਇਹਦੇ 'ਚ ਦੇਖੀਏ ਦੂਜੇ ਪਾਸੇ ਸਾਡੇ ਪੰਜਾਬ ਦੀ ਤਾਂ ਅਸੀਂ ਦੇਖਦੇ ਹਾਂ ਸਿਆਸਤ ਦੇ ਵਿੱਚ ਡੇਰਿਆਂ ਦਾ ਬਹੁਤ ਵੱਡਾ ਰੋਲ ਆ। ਡੇਰਾ ਇੱਕ ਨਹੀਂ, ਡੇਰੇ ਪਤਾ ਨਹੀਂ ਕਿੰਨੇ ਨੇਗੇ। ਕਈ ਤਾਂ ਡੇਰੇ ਜੇ ਕਿਹਾ ਜਾਵੇ ਅ, ਪ- ਅ, ਵਿਧਾਨ ਸਭਾ ਖੇਤਰ ਵਾਈਜ਼ ਜਾਂ ਅ, ਲੋਕ ਸਭਾ ਖੇਤਰ ਵਾਈਜ਼ ਇਨਫਲੂਐਂਸ ਰੱਖਦੇ ਨੇ, ਯਾਨੀ ਕਿ ਉੱਡਾ ਵੱਡਾ ਵੱਡਾ ਦਾਇਰਾ ਉਹਨਾਂ ਦਾ, ਪੂਰੇ ਕਈ ਪੂਰੇ ਪੰਜਾਬ ਤੇ ਰੱਖਦੇ ਨੇ। ਡੇਰਿਆਂ ਦੇ ਅ, ਲੀਡਰਾਂ ਨੂੰ ਜਾਣ ਦੀ ਫਿਰ ਕੀ ਲੋੜ ਪੈਂਦੀ ਹੈ? ਜਿਹੜੇ ਪਹਿਲਾਂ ਨਹੀਂ ਜਾਂਦੇ, ਇਹ ਚੋਣਾਂ ਦੇ ਸ- ਸਮੇਂ ਦੇ ਦੌਰਾਨ ਜਾਂਦੇ ਨੇ ਫਿਰ, ਜਾਂ ਬਾਕੀ ਦਿਨਾਂ ਦੇ ਵਿੱਚ ਉਹਨਾਂ ਦੇ ਪ੍ਰੋਗਰਾਮਾਂ 'ਚ ਜਾਂਦੇ ਨੇਗੇ।
ਸਿੰਪਲ ਵੋਟਸ ਨਾ, ਵੋਟਸ। ਇਹੀ ਤਾਂ ਹੁਣ ਜਿਹੜੇ ਡੇਰੇ ਤੇ ਵੀ ਜਾਂਦੇ ਹੋ ਬਾਈ, ਜੇ ਤੁਹਾਡੀ ਆਸਥਾ ਡੇਰੇ ਵਾਲੇ ਦਾ ਜੋ ਬਾਬੇ ਤੇ ਹੈ, ਉਹ ਤੁਹਾਡੀ ਤੁਹਾਡੀ ਆਸਥਾ ਹੈ, ਆਸਥਾ ਨੂੰ ਕੋਈ ਕੁਝ ਨਹੀਂ ਕਰ ਸਕਦਾ। ਅਰੇ ਆਸਥਾ ਦੇ ਬਾਅਦ ਤੁਸੀਂ ਡੇਰੇ ਦੇ ਬਾਬੇ ਤੋਂ ਕਿਵੇਂ ਮੰਨ ਸਕਦੇ ਹੋ ਕਿਹਨੂੰ ਵੋਟ ਦੇਣਾ? ਆਸਥਾ ਕਾਹਦੇ ਲਈ ਹੁੰਦੀ ਹੈ? ਰੱਬ ਲਈ ਹੁੰਦੀ ਹੈ, ਮਨ ਦੀ ਸ਼ਾਂਤੀ ਹੁੰਦੀ ਹੈ, ਵੋਟਾਂ ਲਈ ਥੋੜ੍ਹੀ ਹੁੰਦੀ ਹੈ। ਅਰੇ ਇੰਨੇ ਤੇ ਪ- ਪੜ੍ਹੇ ਲਿਖੇ ਆ ਗਏ ਹੋ ਤੁਸੀਂ, ਮਤਲਬ ਛੋਟੇ ਤੋਂ ਛੋਟਾ ਵੀ ਹੈਗਾ, ਇੰਨੀ ਤੁਹਾਨੂੰ ਚਾਹੀਦੀ ਵੀ ਤੁਸੀਂ ਡੇਰੇ ਵਾਲੇ ਦੀ ਇੱਜ਼ਤ ਕਰਨੀ ਹੈ, ਜਮ ਜਮ ਕਰੋ ਉਹਦੇ ਹੁਕਮ ਤੇ ਜੀ, ਇਹਨੂੰ ਵੋਟ ਪਾ ਦਿਓ, ਉਹਨੂੰ ਵੋਟ ਪਾ ਦਿਓ। ਉਹ ਵੀ ਹੁਣ ਜਿਵੇਂ ਮੈਂ ਕਿ ਇੱਕ ਵਾਰੀ ਦੋ ਵਾਰੀ ਹੋ ਗਿਆ, ਅਰੇ ਕਿੰਨੇ ਤੋਂ ਨੱਬੇ ਨੱਬੇ ਦੇ ਵਿੱਚੋਂ ਚੱਲਣ ਡਿਆ, ਪੱਚੀ ਸਾਲ ਹੋ ਗਏ ਨੇ, ਪੰਜ ਵਾਰੀ ਡੇਰੇ ਵਾਲੇ ਨੇ ਤੁਹਾਨੂੰ ਲੁਟਾ ਕੇ ਰੱਖਦਾ। ਔਰ ਹਰ ਡੇਰੇ ਵਾਲਾ ਹਰ ਡੇਰੇ ਵਾਲਾ ਰਿਪੀਟ ਕਰਦਾ, ਉਹਦਾ ਕਰੈਕਟਰ ਨਿਕਲਣ ਕੀ ਲਿਆ ਹੈ? ਉਹ ਹੈ ਕੋਈ ਉਹਨਾਂ ਦੇ ਕੋਈ ਡੇਰੇ ਵਾਲੇ ਜਿਹੜੇ ਰਾਹ ਵਿਖਾਉਂਦੇ ਨੇ ਜੀ ਆਹ ਨਹੀਂ ਕਰਨਾ, ਜੋ ਤੁਹਾਨੂੰ ਸਿਖਾਉਂਦੇ ਨੇ, ਨਾ ਕਰੋ, ਰੱਜ ਰੱਜ ਉਹ ਕਰਦੇ ਨੇ। ਤੁਹਾਡੀਆਂ ਅੱਖਾਂ ਕਦੋਂ ਖੁੱਲਣਗੀਆਂ? ਆਸਥਾ ਜ਼ਰੂਰ ਕਰੋ, ਪਰ ਡੇ- ਵੋਟ ਤੇ ਆਪਣੇ ਆਪ ਨੂੰ ਪਾਓ ਨਾ।
ਪਰ ਆਮ ਤੌਰ ਤੇ ਸ਼ਾਇਦ ਇਹ ਲੱਗਦਾ ਹੋਵੇ ਨਾ ਜੀ ਉਹ, ਅ, ਕਿਉਂਕਿ ਡੇਰਿਆਂ ਨੂੰ ਇਹ ਵੀ ਕਿਤੇ ਨਾ ਕਿਤੇ ਇਹ ਲੱਗਦਾ ਕਈ ਵਾਰ, ਜਦੋਂ ਭਾਵੇਂ ਉਹਨਾਂ ਦੇ ਮੁਖੀ ਨੇ ਚਾਹੇ ਕੋਈ ਹੈੱਡ ਨੇਗੇ, ਜਦੋਂ ਉਹ ਕਹਿੰਦੇ ਨੇ ਵੀ ਇਹ ਫਲਾਣੇ ਨੂੰ ਵੋਟ ਪਾ ਦਿਓ, ਉਹਨਾਂ ਨੂੰ ਲੱਗਦਾ ਹੋਵੇ ਵੀ ਅ, ਕਿਤੇ ਨਾ ਕਿਤੇ ਲੋਕ ਇਹ ਗੱਲ ਸਮਝਦੇ ਨੇ ਕਿ ਅ, ਹੋ- ਅ, ਸ਼ਾਇਦ ਇਹ ਚੰਗਾ ਕਰ ਰਿਹਾ ਹੋਊ, ਤਾਂਹੀਓ ਸਾਡੇ ਅ, ਜਿਹੜੇ ਕੋਈ ਧਰਮ ਪ੍ਰਚਾਰਕ ਨੇ ਉਹ ਅੱਗੇ ਵਧਾ ਰਹੇ ਨੇ।
ਸ਼ਾਇਦ ਤਾਂ ਹੈ ਪਹਿਲੀ ਵਾਰੀ, ਪਹਿਲੀ ਵਾਰੀ ਸ਼ਾਇਦ ਮੰਨ ਲਿਆ ਜੇ ਇਹ ਬਾਬਾ ਜੀ ਨੇ ਇੰਨਾ ਕਰਦੇ ਤੇ ਚੰਗੇ ਹੀ ਹੋਣਗੇ। ਦੂਜੀ ਵਾਰੀ ਮਾਰੇ, ਅਰੇ ਬਾਬੇ ਦੇ ਕਹਿਣ ਤੇ ਤੁਸੀਂ ਰਿਜ਼ਲਟ ਪਾਇਆ।
ਜੁੱਤੀਆਂ ਖਾਧੀਆਂ, ਦੂਜੀ ਵਾਰੀ ਗਿਆ ਤੇ ਹੁਣ ਤੇ ਪੰਜਵੀਂ ਵਾਰੀ ਫਿਰ ਖਾਓਗੇ ਤੁਸੀਂ। ਬਾਬਿਆਂ ਕਰਕੇ ਪੰਜਾਬ ਦਾ ਬੇੜਾ ਗਰਕ ਹੋਇਆ। ਆਪਾਂ ਬੇਅਦਬੀ ਵਗੈਰਾ ਚਲੋ ਉਧਰ ਨਹੀਂ ਜਾਂਦੇ, ਜਿਹੜਾ ਪੰਜਾਬ ਦਾ ਚ ਹੈਗੇ ਤੇ ਬਾਬਿਆਂ ਦਾ ਸਭ ਤੋਂ ਵੱਡਾ ਹੱਥ ਹੈ। ਔਰ ਲੀਡਰ ਦਾ ਕੰਮ ਕੀ ਹੈ? ਆਰਾਮ ਨਾਲ ਚਾਰ, ਉਹੀ ਕਹਿੰਦਾ, ਪੰਜ ਸਾਲ ਦੇ ਬਾਅਦ ਮਹੀਨੇ ਲਈ ਬਾਹਰ ਨਿਕਲਣਾ ਹੁੰਦਾ। ਉਹਦੇ 'ਚ ਵੀ ਇਹਨਾਂ ਨੂੰ ਹੁੰਦਾ ਵੀ ਬੇੜਾ ਬੇੜਾ ਕੀ ਨਾ ਮੇਰਾ ਦੌਰਾ ਘੱਟ ਤੋਂ ਘੱਟ ਛੋਟੇ ਤੋਂ ਛੋਟਾ ਲੱਗੇ। ਕਹਿੰਦੇ ਇੱਕ ਪਿੰਡ ਜਾਵਾਂ, ਮੈਨੂੰ ਗਿਆਰਾਂ ਸੌ ਵੋਟ ਮਿਲਣਗੇ। ਅਰੇ ਡੇਰੇ ਵਾਲ ਕੋਲ ਜਾਏ ਕੋਈ ਦੋ ਲੱਖ ਹੈ, ਵੀਹ ਲੱਖ ਹੈ, ਪੰਜਾਹ ਲੱਖ ਹੈ। ਇਹਨਾਂ ਦਾ ਮਤਲਬ ਇਹ ਹੁੰਦਾ ਵੀ ਇਹਨਾਂ ਦਾ ਕੰਮ ਘੱਟ ਜਾਂਦਾ ਹੈ, ਹੈ ਕਿ ਨਹੀਂ? ਵੀ ਪੰਜ ਸਾਲਾਂ ਬਾਅਦ ਨਿਕਲਣਾ, ਤੁਸੀਂ ਫਿਰ ਮਿਹਨਤ ਕਰਨ ਲਈ ਤਿਆਰ ਨਹੀਂ ਹੋ। ਇਹ ਦੂਜਾ ਹੁਣ ਜਿਹੜਾ ਮੈਂ ਸਾਰਿਆਂ ਨੂੰ ਕਰਨ ਡਿਆ, ਜਿਹੜੇ ਜਦੋਂ ਤੁਹਾਡੇ ਕੋਲ ਆਉਂਦੇ ਨੇ, ਬੜਾ ਚੰਗਾ ਕਰ ਰਹੇ ਹੋ, ਪਰ ਇਹਨੂੰ ਵਧਾਓ, ਇੱਕ ਪਾਰਟੀ ਦਾ ਨਾ ਰੁਕੋ ਕਿ ਆ ਜਿਹੜੇ ਬੀਜੇਪੀ, ਹਰ ਬੰਦੇ ਨੂੰ ਕੁਐਸਚਨ, ਮੁੱਦਾ ਪੁੱਛੋ, ਮੁੱਦਾ ਕੀ ਹੈ। ਅੱਜ ਵੀ ਵੇਖੋ, ਜਿੰਨੇ ਵੀ ਗੱਲ ਕਰਨ ਡੇ, ਅਗਰ ਮੁੱਦੇ ਦੀ ਕੋਈ ਨਹੀਂ ਗੱਲ ਕਰਨ ਡਿਆ, ਸਿਰਫ ਇੱਕ ਦੂਜੇ ਨੂੰ ਗਾਲਾਂ ਕੱਢਣ ਡੇ ਨੇ, ਭਾਈ ਤੂੰ ਕੀ ਕੀਤਾ, ਤੂੰ ਕੀ ਕੀਤਾ। ਅਰੇ ਦੋਨਾਂ ਨੇ ਭੈੜਾ ਕੀਤਾ, ਤੁਹਾਨੂੰ ਇਹਨਾਂ ਨਹੀਂ ਸਮਝ ਆ ਰਹੀ? ਆਉਣੀ ਚਾਹੀਦੀ ਕਿ ਨਹੀਂ ਆਉਣੀ ਚਾਹੀਦੀ? ਸੋ ਕਹਿਣ ਦਾ ਮਤਲਬ ਮੁੱਦਿਆਂ ਲਈ ਖਲੋ ਜਾਓ, ਡਟ ਕੇ ਖਲੋ ਜਾਓ। ਜੇ ਨਹੀਂ ਆਉਂਦੇ ਤੇ ਮੇਰੇ ਵਰਗਿਆਂ ਨੂੰ ਪੁੱਛ ਲਓ। ਅਰੇ ਗੂਗਲ ਕਰੋ, ਆਪਣੇ ਤੁਹਾਡੇ ਹਰ ਪਿੰਡ 'ਚ ਸਿਆਣੇ ਬੰਦੇ ਹੈਗੇ ਨੇ, ਉਹਨਾਂ ਦੀ ਸੁਣੋ। ਟਾਈਮ ਆ ਗਿਆ ਸੁਣਨ ਦਾ, ਸੁਣੋ, ਸੁਣਾਓ, ਇਹਨਾਂ ਦੀਆਂ ਸੁਣਨ ਦਾ ਨਹੀਂ। ਹੁਣ ਪੰਜ ਸਾਲਾਂ ਬਾਅਦ ਤੁਹਾਡੇ ਕੋਲ ਦਰਵਾਜ਼ੇ ਤੇ ਫੇਰ ਆਏ ਨੇ ਅੱਜ ਸੁਣਨ। ਜੇ ਅੱਜ ਤੁਸੀਂ ਇਹਨਾਂ ਨੂੰ ਨਹੀਂ ਸੁਣਾਇਆ, ਨਹੀਂ ਪਰਖਿਆ, ਨਾਲੇ ਇਹ ਪਰਖੇ ਨੂੰ ਕੌਣ ਪਰਖਦਾ? ਇਹ ਹੀ ਬੰਦੇ ਚੱਲਣ ਦੇ ਨੇ ਸਤਾਨਵੇਂ ਆਊਟ, ਸਹੀ ਗੱਲ ਹੈ, ਮੁੜ ਮੁੜ ਹੀ ਆ ਰਹੇ ਨੇ। ਤਾਂ ਮਤਲਬ ਪਰਖੇ ਬੰਦੇ ਨੇ ਕਿ they are not good for the state, ਇਹ ਸਿਰਫ ਆਪਣੇ ਸੱਕੇ ਜੇ ਸਾਹਮਣੇ ਹੀ ਹੈ। ਹੁਣ ਵੇਖ ਲਓ ਕਿਵੇਂ ਪਾਸੇ ਬਦਲ ਬਦਲ ਕੇ, ਕਦੀ ਮੈਂ ਇਹਦਾ ਸਾਫਾ ਪਾਇਆ ਉਹਦਾ, ਤੇ ਹੁਣ ਨਹੀਂ ਜਾਗੋਗੇ ਤਾਂ ਕਦੋਂ ਜਾਓਗੇ? ਇਹ ਜਦੋਂ ਜਾਂਦੇ ਨੇ, ਇੱਕ ਹੁੰਦਾ ਨਾਲ ਦਸ, ਪੰਦਰਾਂ, ਵੀਹ, ਪੱਚੀ, ਸੌ ਚਮਚਿਆਂ ਦੀ ਬੰਦ ਜ਼ਿੰਦਗੀ, ਉਹ ਤੁਹਾਡੀ ਤਾਂ ਬੱਤਰ ਤੋਂ ਬੱਤਰ ਹੋ ਰਹੀ ਹੈ। ਫਿਰ ਜੇ ਤੁਹਾਨੂੰ ਇਹ ਇੱਕ ਮਹੀਨਾ, ਦੋ ਤਿੰਨ ਮਹੀਨੇ ਤੁਹਾਡੇ ਤੇ ਚਾਰ ਰੁਪਏ ਖਰਚਦੇ ਨੇ, ਉਹ ਆਉਂਦੇ ਸਰ ਤੁਹਾਨੂੰ ਪਤਾ ਨਹੀਂ ਉਸ ਐਕਸਾਈਜ਼ ਵੱਧ ਜਾਂਦੀ, ਟੈਕਸ ਵੱਧ ਜਾਂਦੇ, ਤੇ ਜਿਹੜਾ ਤੁਹਾਡੇ ਤੋਂ ਚਾਰ ਰੁਪਏ ਚਾਲੀ ਰੁਪਏ ਤੁਹਾਡੇ ਤੋਂ ਲੈ ਲੈਂਦੇ, ਪਤਾ ਪੱਲੇ ਨਹੀਂ ਪੈ ਰਿਹਾ। ਤੋ ਕਹਿਣ ਦਾ ਮਤਲਬ ਹੁਣ ਅੱਖਾਂ ਖੋਲੋ, ਮੁੱਦਿਆਂ ਨਾਲ ਗੱਲ ਕਰੋ, ਬੰਦੇ ਨੂੰ ਵੋਟ ਦਿਓ। ਔਰ ਜੇ ਬੰਦਾ ਕੋਈ ਵੀ ਪਸੰਦ ਨਹੀਂ, ਉਹਦੇ 'ਚ ਕੋਈ ਕਹਿੰਦਾ ਨੋਟਾ ਹੁੰਦਾ, ਨੋਟਾ ਕਰੋ। ਨੋਟਾ ਦਾ ਮਤਲਬ ਕਿ ਜੇ ਨੋਟਾ ਜ਼ਿਆਦਾ ਹੋ ਜਾਏ, ਵੋਟ ਫਿਰ ਤੋਂ ਹੋਣਗੇ। ਇਹਦੇ ਹੁਣ ਤੁਹਾਡੀਆਂ ਅੱਖਾਂ ਜਾਗੀਆਂ ਨੇ, ਜਗਾਓ ਇਹਨਾਂ ਨੂੰ। ਜਿਸ
ਪਰ ਇਹਦੇ 'ਚ ਲੱਗਦਾ ਹੈ ਕਿ ਲੋਕ ਸ਼ਾਇਦ ਨੋਟਾ ਨੂੰ ਇਸ ਲਈ ਨਹੀਂ ਜ਼ਿਆਦਾ ਰਿਸਪੌਂਸ ਦਿੰਦੇ ਹੈਗੇ, ਉਹਨਾਂ ਨੂੰ ਲੱਗਦਾ ਵੀ ਕਾਹਨੂੰ ਵੋਟ ਖਰਾਬ ਕਰਨੀ ਹੈ, ਕਿਸੇ ਨੂੰ ਤਾਂ ਪਾ ਦਈਏ।
ਨਹੀਂ ਨਹੀਂ, ਅਰੇ ਤਾਂ ਨੁਕਸਾਨ ਤੇ ਆਪਣਾ ਕਰ ਰਹੇ ਹੋ ਨਾ ਯਾਰ ਤੁਸੀਂ ਕਿਸੇ ਨੂੰ ਵੀ ਜਦੋਂ, ਅਰੇ ਪੰਜ ਸਾਲ ਦੀ ਜ਼ਿੰਮੇਵਾਰੀ ਕਿਸੇ ਨੂੰ ਦੇ ਦਿਓਗੇ? ਇਹ ਕਿਵੇਂ ਯਾਰ? ਪੰਜ ਸਾਲ ਦੀ ਜ਼ਿੰਮੇਵਾਰੀ ਦਾ ਮੀਨਸ ਤੁਹਾਡੇ ਬੱਚਿਆਂ ਦੀ, ਤੁਹਾਡੀ ਆਪਣੇ ਸਾਰਿਆਂ ਦਾ ਫਿਊਚਰ, ਪੰਜ ਸਾਲ ਦਾ ਫਿਊਚਰ ਕਿੰਨਾ ਹੁੰਦਾ? ਤੁਸੀਂ ਇਹ ਕਿਵੇਂ ਕਰ ਸਕਦੇ ਹੋ ਜੀ ਕਿਸੇ ਨੂੰ ਵੀ ਦੇ ਦਿਓ? ਇਹ ਮੱਤ ਤੋਂ ਬਾਹਰ ਨਿਕਲੀ ਹੈ ਇਹ ਨੋਟਾ। ਅੱਛਾ, ਜੇ ਨੋਟਾ ਐਡਾ ਹੀ ਭੈੜਾ ਹੁੰਦਾ, ਸਰਕਾਰਾਂ ਚੰਗੀਆਂ ਮਾੜੀਆਂ ਨੇ ਕਿ ਆ ਕੇ ਨੋਟਾ ਬਣਾਇਆ ਕਾਹਦੇ ਲਈ ਹੈ? ਜਿਹੜੀ ਚੀਜ਼ ਆਪਣਾ ਕੋਲ ਬਣਾਈ ਹੈ, ਉਹਨੂੰ ਯੂਜ਼ ਕਰੋ ਨਾ ਯਾਰ। ਉਹ ਯੂਜ਼ ਹੈ ਤੁਹਾਡੀ ਤੁਹਾਡੀ ਭਲਾਈ ਲਈ ਹੈ। ਟਾਈਮ ਹੈਜ਼ ਕਮ, ਜਾਗੋ, ਕਰਾਓ। ਐਂਡ ਵੰਸ ਅਗੇਨ, ਦਲ ਬਦਲੂਆਂ ਦੇ ਡਿਪੋਜ਼ਿਟ ਜੇ ਨਹੀਂ ਗਏ ਤੇ ਪੰਜਾਬੀਓ ਲਾਹਨਤਾਂ ਤੁਹਾਡੇ ਤੇ ਹੀ ਹੋਣਗੀਆਂ। ਇਹਦੇ ਬਾਅਦ ਜੇ ਟੈਕਸ ਵਧੇ ਚਾਰ ਤੋਂ ਪੰਜ ਲੱਖ ਹੈ, ਜ਼ਿੰਮੇਵਾਰੀ ਤੁਹਾਡੀ ਹੋਏਗੀ। ਫਿਰ ਤੁਹਾਨੂੰ ਕੋਈ ਮੋਰਚੇ ਲਾਉਣ ਦੀ ਕੋਈ ਕੋਈ ਫਿਰ ਫਿਰ ਤਾਂ ਕਾਹਦੇ ਮੋਰਚੇ ਲੱਗਣ ਦੇ ਯਾਰ? ਆਪਣੇ ਸਿਰ ਆਪੇ ਪਹਿਲਾਂ ਹੀ ਸੁਆਹ ਪਾ ਲੈਣੀ, ਉਹਦੇ ਬਾਅਦ ਮੋਰਚੇ ਕਾਹਦੇ ਮੰਗਣੇ ਨੇ? ਤੋ ਜਾਗੋ, ਸਿੰਪਲ ਜਿਹੀਆਂ ਗੱਲਾਂ ਨੇ, ਹੱਕ ਮੰਗੋ। ਹੱਕ ਤੁਹਾਨੂੰ ਨਹੀਂ ਪਤਾ, ਨਹੀਂ ਪਤਾ ਨਹੀਂ ਤੇ ਗੂਗਲ ਕਰੋ, ਨਹੀਂ ਤੇ ਮੇਰੇ ਵਰਗੇ ਹਰ ਸ਼ਹਿਰ, ਹਰ ਗਲੀ ਮੁਹੱਲੇ 'ਚ ਨੇ। ਤੁਹਾਡੀ ਪੰਜਾਬ ਦੇ ਵਿੱਚ ਜਿਹੜਾ ਬੰਦਾ ਪੰਜਾਹ ਸੱਠ ਦਾ ਬੋਰਨ ਹੈ, ਉਹਦੇ ਨਾਲ ਗੱਲ ਕਰ ਲਓ। ਮੈਂ ਪੰਜਾਹ ਦਾ ਬੋਰਨ ਆ, ਅਸੀਂ ਪੰਜਾਬ ਨੂੰ ਬਣਦਿਆਂ ਵੇਖਿਆ, ਨੰਬਰ ਇੱਕ ਬੰਦੇ। ਸੰਤਾਲੀ ਚ ਐਸਾ ਪੰਜਾਬ ਉਜੜਿਆ ਪਿਆ ਸੀ, ਇੱਕ ਤਾਂ ਪਤਾ ਹੀ ਹੈ ਨਾ, ਪਾਰਟੀਸ਼ਨ ਹੋਈ ਸੀ, ਛੇ ਵੀਹ ਲੱਖ ਬੰਦਾ ਕਤਲੇਆਮ ਹੋਇਆ ਸੀ। ਉੱਥੋਂ ਆਪਾਂ ਪੈਂਹਠ ਸੱਤਰ ਦੇ ਨੰਬਰ ਇੱਕ ਬਣ ਗਏ ਸਾਂ। ਅੱਜ ਕਿੱਥੇ ਹਾਂ? ਅੱਜ ਉੱਨੀਵੇਂ ਤਾਂ, ਠੀਕ ਹੈ। ਉਜੜੇ ਆ ਗਏ ਇੱਕ ਨੰਬਰ ਤੇ, ਕਿਉਂਕਿ ਉਹਦੀ ਇਮਾਨਦਾਰੀ ਸੀ, ਆਪਣਾ ਕੀ ਕਹਿੰਦਾ ਕੁਝ ਜਨੂੰਨ ਸੀ। ਹੁਣ ਤੇ ਪੋਲੀਟੀਸ਼ੀਅਨ ਇੱਕ ਨੰਬਰ, ਮੈਂ ਜਰਾ ਜ਼ਰੂਰੀ ਐਡ ਕਰ ਦਿਆਂ, ਬੜੀ ਇੰਪੋਰਟੈਂਟ ਗੱਲ ਹੈ। ਜਦੋਂ ਪੰਜਾਹ ਦੇ ਵਿੱਚ ਪਹਿਲਾਂ ਸਾਡੇ ਕੋਲ ਹੁੰਦੇ ਸੀ ਲੀਡਰ, ਲੀਡਰਾਂ ਨੇ ਸਾਨੂੰ ਬਣਾਇਆ ਇੱਕ number, state number in the country. ਉਹਦੇ ਬਾਅਦ ਪੋਲੀਟ ਜੇ ਲੀਡਰ ਬਣ ਗਏ ਪੋਲੀਟੀਸ਼ੀਅਨ, ਪੋਲੀਟੀਸ਼ੀਅਨ ਤੋਂ ਮਤਲਬ ਉਹਨਾਂ ਨੂੰ ਆਪਣਾ ਵੀ ਮੁੱਦਾ ਵਿੱਚ ਆਪਣੇ ਕਰਨ ਲੱਗੇ। ਫਿਰ ਪੋਲੀਟੀਸ਼ੀਅਨਾਂ ਤੋਂ ਬਾਅਦ ਬਣ ਗਏ ਇਹ ਆਪਣਾ ਕੰਪਨੀ ਟਾਈਪ ਆ ਕਿ ਰਲ ਕੇ, ਪਰ ਚਲੋ ਤੂੰ ਹਾਰ ਮੈਂ ਜਿੱਤ, ਜਿਵੇਂ ਕੀ ਚੰਗਾ ਮਾੜਾ ਜਿਹੋ ਜਿਹਾ ਮਰਜ਼ੀ, ਆਪਣਾ ਸਿੱਧੂ ਕਹਿੰਦਾ ਨਹੀਂ ਸੱਤਰ ਤੀਹ ਸੱਤਰ ਤੀਹ, ਠੀਕ ਹੈ, ਉਹ ਕੰਪਨੀਆਂ ਬਣ ਗਿਆ। ਉਹਦੇ ਬਾਅਦ ਜਿਹੜਾ ਸਭ ਤੋਂ ਮਾੜਾ ਹੋਇਆ, ਇਹ ਪੋਲੀਟੀਸ਼ੀਅਨ ਜਿਹੜੇ ਬਿਜ਼ਨਸਮੈਨ ਬਣ ਗਏ, ਔਰ ਬਿਜ਼ਨਸ ਵੀ ਕਿਹੜੇ? ਮਾਫੀਆ ਟਾਈਪ। ਇੱਕ ਬਿਜ਼ਨਸਮੈਨ ਕਿੱਥੋਂ leader, politician, company and businessman to mafia. ਤੇ ਸਮਝੋ ਬਾਈ ਤੁਸੀਂ ਕਰਾ ਕੇ, ਤੇ ਇਹਨਾਂ ਤੋਂ ਹੁਣ ਜੇ ਤੁਹਾਡੇ ਸਾਹਮਣੇ ਸਾਰਾ ਕੁਝ ਚੱਲ ਰਿਹਾ, ਤੇ ਜੇ ਅਜੇ ਵੀ ਨਾ ਸਮਝੋਗੇ ਤੇ ਕੀ ਫਾਇਦਾ ਕਰਾ ਕੇ?
ਖੈਰ
ਇਹਨਾਂ ਨੂੰ ਵਾਪਸ ਲੀਡਰੀ ਤੇ ਲੈ ਕੇ ਆਈਏ।
ਖੈਰ ਗੱਲ ਉਹੀ ਆ ਜਾਂਦੀ ਹੈ ਵੀ ਜਦੋਂ ਲੀਡਰ ਤੁਸੀਂ ਹਰ ਵਾਰੀ ਦੇਖਦੇ ਹੋ, ਆਮ ਤੌਰ ਤੇ ਲੋਕ ਕਹਿੰਦੇ ਨੇ ਵੀ ਲੀਡਰ ਜੇ ਕੋਈ ਨਵਾਂ ਭਾਵੇਂ ਚੰਗਾ ਹੋਵੇ, ਉਹਨੂੰ ਦੇਖਦੇ ਕਹਿੰਦੇ ਨੇ ਵੀ ਸ਼ਾਇਦ ਇਹਨਾਂ ਨੂੰ ਕੋਈ ਇਹਨੂੰ ਕੋਈ ਜਾਣਦਾ ਨਹੀਂ ਹੈਗਾ, ਲੀਡਰ ਦਾ ਕੱਦ ਛੋਟਾ ਹੈਗਾ। ਜਾਂ ਕਿ ਦੇਖਿਆ ਜਾਵੇ ਜਿਨ੍ਹਾਂ ਦੇ ਕੱਦ ਵੱਡੇ ਕਰੇ, ਸ਼ਾਇਦ ਉਹਨਾਂ ਨੇ ਸੂਬਿਆਂ ਦੇ ਜਾਂ ਦੇਸ਼ ਦੇ ਜਾਂ ਕਹੀਏ ਕਿ ਜਿਹੜੇ ਜਿਹੜੇ ਖੇਤਰ ਨੂੰ ਰਿਪਰੈਜ਼ੈਂਟ ਕਰਦੇ ਨੇ, ਉਹਨਾਂ ਦੇ ਕੱਦ ਜ਼ਰੂਰ ਛੋਟੇ ਕਰਤੇ, ਉਹਨਾਂ ਦੇ ਵੱਧ ਗਏ ਨੇਗੇ। ਪਰ ਕੈਪਟਨ ਹੋਰ ਵਰਗੇ ਲੋਕਾਂ ਦਾ ਕਹਿਣਾ ਇਹ ਹੈ ਵੀ ਜਦੋਂ ਜੇ ਹੁਣ ਵੀ ਨਾ ਇਸ ਚੀਜ਼ਾਂ ਨੂੰ ਦੇਖ ਕੇ, ਪਾਰਟੀਬਾਜ਼ੀ ਤੋਂ, ਲੀਡਰ ਦੀ ਪਹਿਚਾਣ ਤੋਂ ਉੱਤੇ ਉੱਠ ਕੇ ਮੁੱਦਿਆਂ ਨੂੰ ਦੇਖ ਕੇ ਵੋਟਾਂ ਨਾ ਕਰੀਆਂ, ਤਾਂ ਅੱਗੇ ਨੂੰ ਨੁਕਸਾਨ ਹੋਰ ਹੋਊਗਾ। ਚੋਣਾਂ ਦੇ ਸਮੇਂ ਦੇ ਦੌਰਾਨ ਖੈਰ ਇਹੋ ਜਿਹੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ, ਅਮਲ ਕਿੰਨੇ ਕੁ ਲੋਕ ਕਰਦੇ ਨੇ, ਵੱਡੀ ਗੱਲ ਇਹ ਰਹਿੰਦੀ ਆ। ਸੀਨੀਅਰ ਵੀਡੀਓ ਜਰਨਲਿਸਟ ਮਿੰਤੇਜ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।